ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ, ਜਿਨ੍ਹਾਂ ਦੇ ਵੱਲੋਂ ਆਪਣੀ ਬਾਂਹ ਤੇ ਇੱਕ ਨਵਾਂ ਟੈਟੂ ਕਰਵਾਇਆ ਗਿਆ। ਦਰਅਸਲ ਇਹ ਟੈਟੂ ਬੜਾ ਖਾਸ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇਸ ਟੈਟੂ ਦੇ ਵਿੱਚ ਉਹਨਾਂ ਸਿੱਧੂ ਮੂਸੇਵਾਲਾ ਤੇ ਛੋਟੇ ਸਿੱਧੂ ਦੋਵਾਂ ਦੀਆਂ ਜਨਮ ਤਰੀਕਾਂ ਯਾਨੀ ਕਿ ਡੇਟ ਆਫ ਬਰਥ ਲਿਖੀ ਹੈ। ਦੋਵੇਂ ਪੁੱਤਰਾਂ ਦੀ ਜਨਮ ਤਰੀਕ ਨੂੰ ਦਰਸਾਉਂਦਾ ਹੋਇਆ ਇਹ ਟੈਟੂ ਉਹਨਾਂ ਵੱਲੋਂ ਬਣਾਇਆ ਗਿਆ ਤੇ ਲੋਕਾਂ ਵੱਲੋਂ ਇਸ ਵੀਡੀਓ ਨੂੰ ਵੀ ਕਾਫੀ ਜ਼ਿਆਦਾ ਪਿਆਰ ਕੀਤਾ ਜਾ ਰਿਹਾ ਹੈ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ, ਜਿਨ੍ਹਾਂ ਦੇ ਵੱਲੋਂ ਆਪਣੀ ਬਾਂਹ ਤੇ ਇੱਕ ਨਵਾਂ ਟੈਟੂ ਕਰਵਾਇਆ ਗਿਆ। ਦਰਅਸਲ ਇਹ ਟੈਟੂ ਬੜਾ ਖਾਸ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇਸ ਟੈਟੂ ਦੇ ਵਿੱਚ ਉਹਨਾਂ ਸਿੱਧੂ ਮੂਸੇਵਾਲਾ ਤੇ ਛੋਟੇ ਸਿੱਧੂ ਦੋਵਾਂ ਦੀਆਂ ਜਨਮ ਤਰੀਕਾਂ ਯਾਨੀ ਕਿ ਡੇਟ ਆਫ ਬਰਥ ਲਿਖੀ ਹੈ। ਦੋਵੇਂ ਪੁੱਤਰਾਂ ਦੀ ਜਨਮ ਤਰੀਕ ਨੂੰ ਦਰਸਾਉਂਦਾ ਹੋਇਆ ਇਹ ਟੈਟੂ ਉਹਨਾਂ ਵੱਲੋਂ ਬਣਾਇਆ ਗਿਆ ਤੇ ਲੋਕਾਂ ਵੱਲੋਂ ਇਸ ਵੀਡੀਓ ਨੂੰ ਵੀ ਕਾਫੀ ਜ਼ਿਆਦਾ ਪਿਆਰ ਕੀਤਾ ਜਾ ਰਿਹਾ ਹੈ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ, ਜਿਨ੍ਹਾਂ ਦੇ ਵੱਲੋਂ ਆਪਣੀ ਬਾਂਹ ਤੇ ਇੱਕ ਨਵਾਂ ਟੈਟੂ ਕਰਵਾਇਆ ਗਿਆ। ਦਰਅਸਲ ਇਹ ਟੈਟੂ ਬੜਾ ਖਾਸ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇਸ ਟੈਟੂ ਦੇ ਵਿੱਚ ਉਹਨਾਂ ਸਿੱਧੂ ਮੂਸੇਵਾਲਾ ਤੇ ਛੋਟੇ ਸਿੱਧੂ ਦੋਵਾਂ ਦੀਆਂ ਜਨਮ ਤਰੀਕਾਂ ਯਾਨੀ ਕਿ ਡੇਟ ਆਫ ਬਰਥ ਲਿਖੀ ਹੈ। ਦੋਵੇਂ ਪੁੱਤਰਾਂ ਦੀ ਜਨਮ ਤਰੀਕ ਨੂੰ ਦਰਸਾਉਂਦਾ ਹੋਇਆ ਇਹ ਟੈਟੂ ਉਹਨਾਂ ਵੱਲੋਂ ਬਣਾਇਆ ਗਿਆ ਤੇ ਲੋਕਾਂ ਵੱਲੋਂ ਇਸ ਵੀਡੀਓ ਨੂੰ ਵੀ ਕਾਫੀ ਜ਼ਿਆਦਾ ਪਿਆਰ ਕੀਤਾ ਜਾ ਰਿਹਾ ਹੈ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ, ਜਿਨ੍ਹਾਂ ਦੇ ਵੱਲੋਂ ਆਪਣੀ ਬਾਂਹ ਤੇ ਇੱਕ ਨਵਾਂ ਟੈਟੂ ਕਰਵਾਇਆ ਗਿਆ। ਦਰਅਸਲ ਇਹ ਟੈਟੂ ਬੜਾ ਖਾਸ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇਸ ਟੈਟੂ ਦੇ ਵਿੱਚ ਉਹਨਾਂ ਸਿੱਧੂ ਮੂਸੇਵਾਲਾ ਤੇ ਛੋਟੇ ਸਿੱਧੂ ਦੋਵਾਂ ਦੀਆਂ ਜਨਮ ਤਰੀਕਾਂ ਯਾਨੀ ਕਿ ਡੇਟ ਆਫ ਬਰਥ ਲਿਖੀ ਹੈ। ਦੋਵੇਂ ਪੁੱਤਰਾਂ ਦੀ ਜਨਮ ਤਰੀਕ ਨੂੰ ਦਰਸਾਉਂਦਾ ਹੋਇਆ ਇਹ ਟੈਟੂ ਉਹਨਾਂ ਵੱਲੋਂ ਬਣਾਇਆ ਗਿਆ ਤੇ ਲੋਕਾਂ ਵੱਲੋਂ ਇਸ ਵੀਡੀਓ ਨੂੰ ਵੀ ਕਾਫੀ ਜ਼ਿਆਦਾ ਪਿਆਰ ਕੀਤਾ ਜਾ ਰਿਹਾ ਹੈ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ, ਜਿਨ੍ਹਾਂ ਦੇ ਵੱਲੋਂ ਆਪਣੀ ਬਾਂਹ ਤੇ ਇੱਕ ਨਵਾਂ ਟੈਟੂ ਕਰਵਾਇਆ ਗਿਆ। ਦਰਅਸਲ ਇਹ ਟੈਟੂ ਬੜਾ ਖਾਸ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇਸ ਟੈਟੂ ਦੇ ਵਿੱਚ ਉਹਨਾਂ ਸਿੱਧੂ ਮੂਸੇਵਾਲਾ ਤੇ ਛੋਟੇ ਸਿੱਧੂ ਦੋਵਾਂ ਦੀਆਂ ਜਨਮ ਤਰੀਕਾਂ ਯਾਨੀ ਕਿ ਡੇਟ ਆਫ ਬਰਥ ਲਿਖੀ ਹੈ। ਦੋਵੇਂ ਪੁੱਤਰਾਂ ਦੀ ਜਨਮ ਤਰੀਕ ਨੂੰ ਦਰਸਾਉਂਦਾ ਹੋਇਆ ਇਹ ਟੈਟੂ ਉਹਨਾਂ ਵੱਲੋਂ ਬਣਾਇਆ ਗਿਆ ਤੇ ਲੋਕਾਂ ਵੱਲੋਂ ਇਸ ਵੀਡੀਓ ਨੂੰ ਵੀ ਕਾਫੀ ਜ਼ਿਆਦਾ ਪਿਆਰ ਕੀਤਾ ਜਾ ਰਿਹਾ ਹੈ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ, ਜਿਨ੍ਹਾਂ ਦੇ ਵੱਲੋਂ ਆਪਣੀ ਬਾਂਹ ਤੇ ਇੱਕ ਨਵਾਂ ਟੈਟੂ ਕਰਵਾਇਆ ਗਿਆ। ਦਰਅਸਲ ਇਹ ਟੈਟੂ ਬੜਾ ਖਾਸ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇਸ ਟੈਟੂ ਦੇ ਵਿੱਚ ਉਹਨਾਂ ਸਿੱਧੂ ਮੂਸੇਵਾਲਾ ਤੇ ਛੋਟੇ ਸਿੱਧੂ ਦੋਵਾਂ ਦੀਆਂ ਜਨਮ ਤਰੀਕਾਂ ਯਾਨੀ ਕਿ ਡੇਟ ਆਫ ਬਰਥ ਲਿਖੀ ਹੈ। ਦੋਵੇਂ ਪੁੱਤਰਾਂ ਦੀ ਜਨਮ ਤਰੀਕ ਨੂੰ ਦਰਸਾਉਂਦਾ ਹੋਇਆ ਇਹ ਟੈਟੂ ਉਹਨਾਂ ਵੱਲੋਂ ਬਣਾਇਆ ਗਿਆ ਤੇ ਲੋਕਾਂ ਵੱਲੋਂ ਇਸ ਵੀਡੀਓ ਨੂੰ ਵੀ ਕਾਫੀ ਜ਼ਿਆਦਾ ਪਿਆਰ।